ਜਿਹੜੇ ਵੀ ਸੰਗਤਾਂ ਨੇ ਕੀਤੀ ਸੀ, ਗੁਰਦੁਆਰਾ ਹੈੱਡ ਦਰਬਾਰ ਤੇ।
ਖੁਸ਼ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਆਦਰਨੀਯ ਕਰਮੀ ਵਾਲੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਆਪਣਾ ਸੰਸਾਰਿਕ ਜੀਵਨ ਪੂਰਾ ਕਰਕੇ ਜਿਹੜਾ ਹੈ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਨੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅੱਜ ਜਿਹੜਾ ਉਹਨਾਂ ਦਾ ਪਾਰਥਿਵ ਸਰੀਰ ਹੈ, ਉਹਨੂੰ ਅੱਜ ਇੱਥੇ ਗੁਰਦੁਆਰਾ ਭਬੌਰ ਸਾਹਿਬ ਦੇ ਵਿਖੇ ਜਿਹੜਾ ਹੈ ਜਲ ਪ੍ਰਵਾਹ ਕੀਤਾ ਗਿਆ, ਜਿੱਥੇ ਸਾਰੇ ਸਾਡੇ ਬਹੁਤ ਜਿਹੜੇ ਮਹਾਂਪੁਰਖ ਪਹੁੰਚੇ ਸੀ। ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਹੈ, ਉਸ ਨੂੰ ਜਲ ਪ੍ਰਵਾਹ ਕੀਤਾ ਗਿਆ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਅੱਜ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਖੁਸ਼ਹਾਲ ਸਿੰਘ ਹੋਰੀ, ਜਿਨ੍ਹਾਂ ਨੇ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਬ੍ਰਹਮ ਗਿਆਨੀ, ਸੰਤ ਬਾਬਾ ਸ਼ਾਦੀ ਸਿੰਘ ਹੋਰਾਂ ਕੋਲ ਅਸ਼ੀਰਵਾਦਾਂ ਲਈਆਂ। ਬਾਬਾ ਸ਼ਾਦੀ ਸਿੰਘ ਹੋਰਾਂ ਦੇ ਹੁਕਮ ਅਨੁਸਾਰ ਹੀ ਉਹਨਾਂ ਨੇ ਦਰਿਆ ਹੈੱਡ ਦਰਬਾਰ ਤੇ ਅਸਥਾਨ ਸ਼ੁਰੂ ਕੀਤਾ। ਉਸੇ ਹੀ ਸੇਵਾ ਨੂੰ ਮੁੱਖ ਰੱਖਦਿਆਂ ਸੰਤ ਬਾਬਾ ਖੁਸ਼ਹਾਲ ਸਿੰਘ ਹੋਰਾਂ ਨੇ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਨੂੰ ਆਪਣੇ ਨਾਲ ਜੋੜਿਆ। ਸੋ ਸਤਿਗੁਰਾਂ ਦੀ ਕਿਰਪਾ ਏ, ਸੇਵਕ ਕੀ ਓੜਕ ਨਿਭੀ ਪ੍ਰੀਤ। ਉਹਨਾਂ ਦੀ ਪ੍ਰੀਤ ਜਿਹੜੀ ਹੈ, ਉਹ ਜਿੱਥੇ ਦਸਮ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਗਈ, ਉੱਥੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋ ਵਾਲੀਆਂ ਨਾਲ, ਸੰਤ ਬਾਬਾ ਸ਼ਾਦੀ ਸਿੰਘ ਹੋਰਾਂ ਦੇ ਨਾਲ ਜੁੜ ਗਈ। ਉਹਨਾਂ ਦੀ ਕਿਰਪਾ ਏ, ਬਾਬਾ ਸ਼ਾਦੀ ਸਿੰਘ ਹੋਰੀ ਉਸ ਸਥਾਨ ਨੂੰ ਕਹਿੰਦੇ ਸੀ, ਅਸੀਂ ਮਿੰਨੀ ਹੇਮਕੁੰਡ ਬਣਾਉਣਾ ਹੈ। ਉਹਦਾ ਸੁਪਨਾ ਸੰਤ ਬਾਬਾ ਖੁਸ਼ਹਾਲ ਸਿੰਘ ਹੋਰਾਂ ਨੇ ਪੂਰਾ ਕੀਤਾ ਤੇ ਸੰਤ ਬਾਬਾ ਅਵਤਾਰ ਸਿੰਘ ਹੋਰੀ ਪੂਰਾ ਕਰ ਰਹੇ ਨੇ। ਮੈਂ ਇਹ ਦੱਸਣ ਵਿੱਚ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਜਦੋਂ ਸ੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋ ਵਾਲੀਆਂ ਦਾ ਜਲ ਪ੍ਰਵਾਹ ਕੀਤਾ ਉਹ ਪਰਲੇ ਪਾਸੇ ਤੋਂ, ਉਦੋਂ ਦਾਸ 7.5 ਸਾਲ ਦਾ ਸੀ, ਬੇੜੀ ਵਿੱਚ ਨਾਲ ਬਿਠਾ ਕੇ ਲਿਆਏ। ਤੇ ਕਿੰਨਿਆਂ ਹੀ ਮਹਾਂਪੁਰਸ਼ਾਂ ਦਾ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ, ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਮੀਹਾਂ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਜਲ ਪ੍ਰਵਾਹ ਕੀਤਾ ਗਿਆ। ਸੋ ਇਸ ਵਾਰੀ ਵੀ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਦੇ ਨਜ਼ਰ ਪਈ ਤੇ ਉਹਨਾਂ ਨੇ ਨਾਲ ਮਹੰਤ ਤੀਰਥ ਸਿੰਘ ਹੋਰਾਂ ਨੂੰ ਵੀ ਹੁਕਮ ਕੀਤਾ ਵੀ ਘਾਟ ਤੇ ਚੱਲੋ।